ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਉਸ ਵੈਰਾਈਟੀ ਦੀ ਜਾਣਕਾਰੀ ਸ਼ੇਅਰ ਕਰਨ ਜਾ ਰਹੇ ਜਿਹੜੀ ਕਿਸਾਨ ਵੀਰ ਬਹੁਤ ਵੱਡੇ ਰਕਬੇ 'ਚ ਕਿਸਾਨ ਵੀਰ ਪਿਛਲੇ 3-4 ਸਾਲਾਂ ਤੋਂ ਲਾਉਂਦੇ ਆ ਰਹੇ ਆ, ਯਾਨੀ ਕਿ ਸੁਪਰੀਮ 110 ਝੋਨਾ। ਅਤੇ ਇਹਦੇ ਵਿੱਚ ਜਿਹੜੀ ਪਿਛਲੇ ਸਾਲਾਂ 'ਚ ਇੱਕ ਜਿਹੜੀ ਨਵੀਂ ਇੱਥੇ ਖਬਰ ਸਾਹਮਣੇ ਆਈ, ਇਸ ਬਾਰੇ ਨੂੰ ਲਾਈਏ ਜਾਂ ਨਾ ਲਾਈਏ, ਕਾਟ ਲੱਗੂ ਜਾਂ ਨਹੀਂ ਲੱਗੂਗੀ। ਉਹਦੇ ਨਾਲ ਹੀ ਜਿਹੜਾ ਪਿਛਲੇ ਸਾਲ ਇਹਦਾ ਦੇਖਣ ਨੂੰ ਜਿਹੜਾ ਸੁਪਰੀਮ 110 ਦਾ ਝਾੜ ਕਿਉਂ ਘਟਿਆ, ਕਿਹੜੀ ਬਿਮਾਰੀ ਦਾ ਅਟੈਕ ਹੋਇਆ ਸੀ, ਅਤੇ ਇਸ ਸਾਲ ਜਿਹੜਾ ਆਪਾਂ ਝੋਨਾ ਲਾਉਣਾ ਤਾਂ ਉਸ ਬਿਮਾਰੀ ਦਾ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ, ਤਾਂ ਕਿ ਆਪਣਾ ਇਸ ਝੋਨੇ ਤੋਂ ਜਿਹੜਾ ਬਹੁਤ ਵਧੀਆ ਅਤੇ ਸ਼ਾਨਦਾਰ ਝਾੜ ਲੈ ਸਕੀਏ। ਸੋ ਆਪਾਂ ਨੂੰ ਪਤਾ ਵੀ ਜਿਹੜੀ ਵੈਰਾਈਟੀ ਹੈ ਝਾੜ ਬਹੁਤ ਸ਼ਾਨਦਾਰ ਅਤੇ ਚੰਗਾ ਦਿੰਦੀ ਆ, ਤਾਂ ਪਿਛਲੇ ਸਾਲਾਂ 'ਚ ਇਹਨੂੰ ਜਿਹੜੀ ਬਿਮਾਰੀ ਆਉਣੀ ਸ਼ੁਰੂ ਹੋ ਚੁੱਕੀ ਹੈ, ਤਾਂ ਉਹਦਾ ਆਪਾਂ ਖਾਸ ਧਿਆਨ ਰੱਖਣਾ, ਕਿਹੜੀ ਬਿਮਾਰੀ ਆਉਂਦੀ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਸੋ ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗੇ ਬੈਲ ਆਈਕਨ ਜ਼ਰੂਰ ਦਬਾ ਲਿਓ, ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਸੋ ਜੇਕਰ ਤੁਸੀਂ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਸੁਪਰੀਮ 110 ਦੀ। ਜੇਕਰ ਇਹਦੇ time period ਦੀ ਗੱਲ ਕਰੀਏ, ਜਿਨ੍ਹਾਂ ਕਿਸਾਨ ਵੀਰਾਂ ਨੂੰ ਜਾਣਕਾਰੀ ਨਹੀਂ ਕਿ ਉਹਨਾਂ ਦੀ ਜਾਣਕਾਰੀ ਵੀ ਦੱਸ ਦਿੰਦੇ, 140 ਤੋਂ 150 ਦਿਨ ਲੈ ਕੇ ਪੱਕਣ ਵਾਲੀ ਵੈਰਾਈਟੀ ਆ ਅਤੇ 10 ਆਪਾਂ ਜੂਨ ਤੋਂ ਲੈ ਕੇ 20 ਜੂਨ ਤੱਕ ਇਹਦੀ ਟਰਾਂਸਪਲਾਂਟਿੰਗ ਕਰ ਸਕਦੇ ਹਾਂ, ਜੇਕਰ ਆਪਾਂ ਟਾਈਮ ਨਾਲ ਵੱਢਣਾ ਤਾਂ। ਵੈਸੇ ਤਾਂ ਆਪਾਂ 25-26 ਜੂਨ ਤੱਕ ਵੀ ਇਹਨੂੰ ਜਿਹੜਾ ਟਰਾਂਸਪਲਾਂਟਿੰਗ ਇਹਦੀ ਕਰ ਸਕਦੇ ਹਾਂ, ਯਾਨੀ ਕਿ ਪਨੀਰੀ ਪੱਟ ਕੇ ਖੇਤ 'ਚ ਲਾ ਸਕਦੇ ਹਾਂ। ਤਾਂ ਜੇਕਰ ਝਾੜ ਦੀ ਗੱਲ ਕਰੀਏ ਕਿਸਾਨ ਵੀਰੇ, 32-33 ਕੁਆਂਟਲ ਤੋਂ ਲੈ ਕੇ ਅਤੇ ਲਗਭਗ ਇਹ 36-38 ਕੁਆਂਟਲ ਤੱਕ ਜਿਹੜਾ ਝਾੜ ਆਰਾਮ ਨਾਲ ਦੇ ਜਾਂਦਾ। ਪਰ ਪਿਛਲੇ ਸਾਲ ਦੇ ਵਿੱਚ ਇਹਨੂੰ ਜਿਹੜੀ ਬਿਮਾਰੀ ਦੇਖਣ ਨੂੰ ਮਿਲੀ ਸੀ, ਉਹ ਤੋਂ ਆਪਾਂ ਖਾਸ ਕਰਕੇ ਧਿਆਨ ਰੱਖਣਾ। ਸੋ ਕਿਸਾਨ ਵੀਰੋ, ਜਿਹੜੀ ਪਿਛਲੇ ਸਾਲ ਇਹਨੂੰ ਬਿਮਾਰੀ ਦੇਖਣ ਨੂੰ ਮਿਲੀ, ਯਾਨੀ ਕਿ ਝੁਲਸ ਰੋਗ, ਅਤੇ ਇੱਕ ਜਿਹੜਾ ਦਾਣਾ ਦਾਗੀ ਪਿਆ ਸੀ। ਵੈਸੇ ਦਾਣਾ ਤਾਂ ਦਾਗੀ ਬਿਮਾਰੀ ਕਰਕੇ ਪੈ ਜਾਂਦਾ ਅਤੇ ਉਹਦੇ ਨਾਲ ਨਾਲ ਜਿਹੜਾ ਹਵਾ ਚੱਲਦੀ ਆ ਅਤੇ ਦੋਧਾ ਭਰਿਆ ਹੁੰਦਾ, ਯਾਨੀ ਕਿ ਦਾਣਾ ਹਰਿਆ ਹੁੰਦਾ, ਅਤੇ ਉਦੋਂ ਜੇਕਰ ਹਵਾ ਚੱਲਦੀ ਤਾਂ ਦਾਣਾ ਆਪਸ ਵਿੱਚ ਵੱਜ ਕੇ ਵੀ ਦਾਗੀ ਹੁੰਦਾ। ਪਰ ਪੈਨੀਕਲ ਬਲਾਈਟ ਦਾ ਵੀ ਇਹਨੂੰ ਅਟੈਕ ਦੇਖਣ ਨੂੰ ਮਿਲਿਆ ਸੀ ਅਤੇ ਉਹਦੇ ਨਾਲ ਨਾਲ ਜਿਹੜਾ ਇਹਨੂੰ ਝੁਲਸ ਰੋਗ ਸਭ ਤੋਂ ਵੱਡਾ ਜਿਹੜਾ ਖਾਸ ਕਰਕੇ ਜਿਹੜਾ ਜ਼ਿਆਦਾ ਝਾੜ ਘਟਣ ਦਾ ਕਾਰਨ ਰਿਹਾ, ਕਿਉਂਕਿ ਪਿਛਲੇ ਸਾਲ ਆਪਾਂ ਦੇਖਿਆ ਕਿ ਵੀ ਕਈ ਝੋਨੇ ਜਿਹੜੇ ਪਹਿਲਾਂ ਤਾਂ ਬਹੁਤ ਸ਼ਾਨਦਾਰ ਅਤੇ ਇੱਕਦਮ ਹੀ ਜਿਹੜਾ ਪਕਾ ਕਰ ਗਏ, ਯਾਨੀ ਕਿ ਉੱਪਰੋਂ ਜਿਹੜਾ ਇੱਦਾਂ ਆਪਾਂ ਕਹਿ ਦਈਏ ਇੱਕਦਮ ਹੀ ਪੱਕ ਗਏ, ਅਤੇ ਉਹ ਸਭ ਤੋਂ ਵੱਡਾ ਜਿਹੜਾ ਇਹਨੂੰ ਰੋਗ ਆਇਆ ਸੀ ਝੁਲਸ ਰੋਗ, ਜਿਹੜਾ ਆਪਾਂ PR 114 'ਚ ਦੇਖਣ ਨੂੰ ਮਿਲਦਾ ਰਿਹਾ ਪਿਛਲੇ ਸਾਲਾਂ, ਜਿਹਦੇ ਕਰਕੇ PR 114 ਨੂੰ ਕਿਸਾਨ ਵੀਰਾਂ ਘਟਾਉਣਾ ਸ਼ੁਰੂ ਕੀਤਾ ਸੀ। ਤਾਂ ਉਹਦੇ ਕਿਸਾਨ ਵੀਰੋ ਆਪਾਂ ਨੂੰ ਜਿਹੜੀ ਪਹਿਲਾਂ ਹੁਣ ਜਾਣਕਾਰੀ ਹੋਣੀ ਜ਼ਰੂਰੀ ਸੀ। ਤਾਂ ਆਪਾਂ ਜਦੋਂ ਵੀ ਝੋਨਾ ਆਪਣਾ ਦੋਧਾ ਭਰ ਜਾਂਦਾ, ਦਾਣਾ ਸਖਤ ਹੋ ਜਾਂਦਾ, ਯਾਨੀ ਕਿ ਜਦੋਂ ਝੋਨਾ ਆਪਾਂ ਵੱਢਣ ਦਾ ਲਗਭਗ 15 ਤੋਂ 20 ਦਿਨ ਰਹਿ ਜਾਂਦੇ ਆ, ਉਸ ਸਮੇਂ ਆਪਾਂ ਜਿਹੜੀ ਇੱਕ ਸਪਰੇਅ ਜ਼ਰੂਰ ਕਰਨੀ ਆ ਝੁਲਸ ਰੋਗ ਤੋਂ, ਤਾਂ ਕਿ ਜਿਹੜਾ ਆਪਣਾ ਇਹ ਜਿਹੜਾ ਝਾੜ ਨਾ ਘਟੇ ਤਾਂ ਇਹਦਾ ਆਪਾਂ ਨੂੰ ਝਾੜ ਚੰਗਾ ਦੇਖਣ ਨੂੰ ਮਿਲੇ। ਸੋ ਜਿਹੜੀ ਇਹਦੇ ਬਾਰੇ ਨਵੀਂ ਅਪਡੇਟ ਆਈ ਆ ਕਿ ਝੋਨਾ ਲਾਈਏ ਜਾਂ ਨਾ ਲਾਈਏ, ਕਿਉਂਕਿ ਸਰਕਾਰ ਨੇ ਅਜੇ ਕੋਈ ਵੀ PR ਕਿਸਮਾਂ ਨੂੰ ਛੱਡ ਕੇ ਕਿਸੇ ਵੀ ਕਿਸਮ ਬਾਰੇ ਅਜੇ ਨਹੀਂ ਕੋਈ ਐਲਾਨ ਕੀਤਾ ਕਿ ਆਹ ਲਾਓ, ਆਹ ਨਾ ਲਾਓ। ਪਰ ਜਿਹੜੀ 110 ਬਾਰੇ ਆਪਣੇ ਕੋਲ ਜਾਣਕਾਰੀ ਆਈ ਆ, ਵੈਸੇ ਤੁਸੀਂ ਵੀ ਪੁੱਛ ਸਕਦੇ ਜੇ ਆਪਣੇ ਆੜ੍ਹਤੀਏ ਨੂੰ ਜਾਂ ਕੋਈ ਸ਼ੈਲਰ ਮਾਲਕ ਤੁਹਾਡਾ ਜਾਣ ਪਛਾਣ ਦੇ ਵਿੱਚ ਹੈਗਾ। ਅਤੇ ਆਪਾਂ ਸ਼ੈਲਰ ਮਾਲਕ ਨੂੰ ਪੁੱਛਿਆ ਸੀ ਅਤੇ ਆਪਣੇ ਆੜ੍ਹਤੀਏ ਨੂੰ ਪੁੱਛਿਆ ਵੀ ਸੁਪਰੀਮ 110 ਝੋਨਾ ਲਾ ਸਕਦੇ ਹਾਂ, ਚੱਕਿਆ ਜਾਊ ਜਾਂ ਨਹੀਂ ਚੱਕਣਗੇ? ਤਾਂ ਉਹਨਾਂ ਤਾਂ ਆਪਾਂ ਨੂੰ ਕਿਹਾ ਵੀ ਸੁਪਰੀਮ 110 ਲਾਓ, PR ਕਿਸਮਾਂ ਲਾਓ, ਹਾਈਬ੍ਰਿਡ ਝੋਨਾ ਨਾ ਲਾਓ। PR 110 ਵੀ ਉਹ ਕਹਿੰਦੇ ਚੱਕਿਆ ਜਾਊਗਾ। ਪਰ ਫਿਰ ਵੀ ਇੱਕ ਵਾਰ ਤੁਸੀਂ ਆਪਣੇ ਆੜ੍ਹਤੀਏ ਨਾਲ, ਜਿਹੜੇ ਆੜ੍ਹਤ ਤੁਸੀਂ ਝੋਨਾ ਸੱਟਦੇ ਜੇ, ਉਹਨੂੰ ਇੱਕ ਵਾਰ ਜ਼ਰੂਰ ਪੁੱਛ ਲਿਓ ਵੀ ਅਸੀਂ 110 ਲਾਉਣਾ, ਝੋਨਾ ਲਾ ਸਕਦੇ ਹਾਂ, ਸਾਡਾ ਸਹੀ ਰੇਟ 'ਤੇ ਯਾਨੀ ਕਿ ਸਰਕਾਰੀ ਰੇਟ 'ਤੇ ਚੱਕਿਆ ਜਾਊ, ਨਹੀਂ ਚੱਕਿਆ ਜਾਊਗਾ। ਸੋ ਇਹ ਜ਼ਰੂਰ ਇੱਕ ਵਾਰ ਕਨਫਰਮ ਕਰ ਲਿਓ। ਪਰ ਆਪਾਂ ਸ਼ੈਲਰ ਮਾਲਕ ਨੂੰ ਪੁੱਛਿਆ ਸੀ, ਆਪਣੇ ਇੱਕ ਜਾਣ ਪਛਾਣ 'ਚ ਹੈਗਾ, ਅਤੇ ਦੂਜੇ ਨੰਬਰ 'ਤੇ ਆਪਾਂ ਆੜ੍ਹਤੀਏ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਵੀ ਤੁਸੀਂ ਲਾ ਸਕਦੇ ਜੀ, ਝੋਨਾ ਚੱਕਿਆ ਜਾਊ, ਬਾਕੀ ਜਿਹੜਾ ਇਹਦਾ ਮੋਚਰ ਬਿਲਕੁਲ ਸਹੀ ਹੋਣਾ ਚਾਹੀਦਾ। ਤਾਂ ਗਿੱਲ ਯਾਨੀ ਕਿ ਜੇਕਰ ਸਹੀ ਹੋਊ, ਸੁੱਕਾ ਹੋਊਗਾ ਝੋਨਾ, ਤਾਂ ਫਿਰ ਅਰਮਾਨ ਦੇ ਨਾਲ, ਯਾਨੀ ਕਿ ਉਹਨਾਂ ਕਿਹਾ ਬਈ 20 ਤੋਂ ਥੱਲੇ ਥੱਲੇ ਮੋਚਰ ਹੋਣਾ ਚਾਹੀਦਾ, 19 18 ਤੱਕ ਜਿਹੜਾ ਝੋਨੇ 'ਤੇ ਕਾਟ ਨਹੀਂ ਲੱਗੂਗੀ। ਜੇਕਰ 19 20 20 ਤੋਂ ਉੱਪਰ ਹੁੰਦਾ ਤਾਂ ਫਿਰ ਤਾਂ ਆਪਾਂ ਨੂੰ ਪਤਾ ਹੀ ਵੀ ਜ਼ਿਆਦਾ ਗਿੱਲਾ ਝੋਨਾ ਕੋਈ ਨਹੀਂ ਚੱਕਦਾ, ਘਾਟਾ ਕੋਈ ਨਹੀਂ ਖਾਂਦਾ, ਅਤੇ ਉੱਥੇ ਆਪਾਂ ਨੂੰ ਬਚਣਾ ਚਾਹੀਦਾ। ਵੈਸੇ 17 18 ਤੱਕ ਤਾਂ ਆਰਾਮ ਨਾਲ ਚੱਕਿਆ ਜਾਣਾ, ਪਰ ਪਿਛਲੇ ਸਾਲ ਜਿਹੜਾ 17 18 'ਤੇ ਵੀ ਕਿਸਾਨ ਵੀਰਾਂ ਨੂੰ ਜਿਹੜੇ ਕਾਫੀ ਜ਼ਿਆਦਾ ਰਗੜਾ ਲੱਗਾ ਸੀ। ਇਸ ਲਈ ਆਪਾਂ ਕੋਸ਼ਿਸ਼ ਇਹ ਕਰਨੀ ਕਿ ਜਿਹੜਾ ਥੋੜ੍ਹਾ ਜਿਹਾ ਬਿਲਕੁਲ ਸਹੀ ਟਾਈਮ 'ਤੇ ਲਾਈਏ, ਜਿਹਦਾ ਆਪਾਂ ਨੂੰ ਝਾੜ ਵੀ ਚੰਗਾ ਦੇਖਣ ਨੂੰ ਮਿਲੇ, ਉਹਦੇ ਨਾਲ ਨਾਲ ਜਿਹੜਾ ਆਪਾਂ ਨੂੰ ਜਿਹੜੇ ਗਿੱਲ ਦੀ ਸਮੱਸਿਆ, ਜਿਹੜਾ ਮੋਚਰ ਦੀ ਸਮੱਸਿਆ ਮੰਡੀਆਂ 'ਚ, ਉਹਦਾ ਨਾ ਸਾਹਮਣਾ ਕਰਨਾ ਪਵੇ। ਸੋ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।